ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਕਿ ਉਹ ਕਿਹੜੀ ਚੀਜ਼ ਹੈ ਜੋ ਕੁੱਤੇ ਨੂੰ ਪਾਉਣ ਦੇ ਨਾਲ ਸਾਡੀ ਕਿਸਮਤ ਚਮਕ ਜਾਵੇਗੀ, ਸਾਡੇ ਰੁਕੇ ਹੋਏ ਕੰਮ ਚੱਲ ਪੈਣਗੇ, ਤਾਂ ਕੁੱਤੇ ਨੂੰ ਉਹ ਕਿਉਂ ਪਾਉਣੀ ਚਾਹੀਦੀ ਹੈ। ਸਾਧ ਸੰਗਤ ਜੀ, ਇਹ ਅੱਜ ਦੀ ਵੀਡੀਓ ਦੇ ਵਿੱਚ ਸਾਰੀ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਸਾਧ ਸੰਗਤ ਜੀ, ਇੱਕ ਕਹਾਣੀ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਤਾਂ ਕਿ ਤੁਹਾਨੂੰ ਇਸ ਗੱਲ ਦੀ ਚੰਗੀ ਤਰ੍ਹਾਂ ਸਮਝ ਆ ਜਾਵੇ। ਤੇ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਜੇਕਰ ਵੀਡੀਓ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਸਾਧ ਸੰਗਤ ਜੀ, ਉਹ ਕਿਹੜੀ ਚੀਜ਼ ਹੈ ਜੋ ਕੁੱਤੇ ਨੂੰ ਪਾਉਣ ਦੇ ਨਾਲ ਸਾਡੀ ਕਿਸਮਤ ਚਮਕ ਜਾਂਦੀ ਹੈ, ਕੁੱਤੇ ਨੂੰ ਕਿਉਂ ਪਾਉਣੀ ਚਾਹੀਦੀ ਹੈ? ਤਾਂ ਸੰਗਤ ਜੀ, ਤੁਹਾਡੇ ਨਾਲ ਕਹਾਣੀ ਸਾਂਝੀ ਕਰਨ ਲੱਗੇ ਹਾਂ ਕਿਵੇਂ ਇੱਕ 18 ਸਾਲ ਦੇ ਜਵਾਨ ਲੜਕੇ ਤੋਂ ਉਸਦਾ ਸਾਰਾ ਹੀ ਪਰਿਵਾਰ ਤੰਗ ਪਰੇਸ਼ਾਨ ਸੀ, ਕਿਉਂਕਿ ਉਹ ਤਾਂ ਘਰ ਦਾ ਕੰਮਕਾਰ ਕਰਦਾ ਸੀ ਤੇ ਨਾ ਹੀ ਬਾਹਰ ਅੰਦਰ ਕੋਈ ਸਿਆਣਪ ਦਾ ਕੰਮ ਕਰਕੇ ਆਉਂਦਾ ਸੀ। ਇਹ ਤਾਂ ਉਸਦੇ ਘਰਦਿਆਂ ਨੇ ਉਮੀਦ ਹੀ ਲਾਹ ਦਿੱਤੀ ਸੀ ਕਿ ਉਹ ਕਦੇ ਕੋਈ ਸਿਆਣਪ ਦਾ ਕੰਮ ਵੀ ਕਰੇਗਾ। ਉਸ ਤੋਂ ਤਾਂ ਉਸਦਾ ਆਂਢ ਗੁਆਂਢ ਵੀ ਬਹੁਤ ਪਰੇਸ਼ਾਨ ਸੀ, ਕਿਉਂਕਿ ਉਹ ਬਿਨਾਂ ਮਤਲਬ ਤੋਂ ਹੀ ਬੋਲਦਾ ਰਹਿੰਦਾ ਸੀ। ਕੋਈ ਵੀ ਉਸਦੀ ਗੱਲ ਸੁਣ ਕੇ ਰਾਜ਼ੀ ਨਹੀਂ। ਸਾਰਿਆਂ ਦਾ ਇਹ ਕਹਿਣਾ ਸੀ ਕਿ ਇਹ ਭਕਾਈ ਮਾਰਦਾ ਰਹਿੰਦਾ ਹੈ। ਇੱਕ ਦਿਨ ਉਹਨਾਂ ਦੇ ਪਿੰਡ ਦੇ ਬਾਹਰ ਖਾਲੀ ਥਾਂ ਵੇਖ ਕੇ ਇੱਕ ਸਾਧੂਆਂ ਨੇ ਡੇਰਾ ਲਾ ਲਿਆ। ਜਦੋਂ ਇਹਨਾਂ ਸਾਧੂਆਂ ਬਾਰੇ ਇਸ ਲੜਕੇ ਨੂੰ ਪਤਾ ਲੱਗਾ ਤਾਂ ਇਹ ਵੀ ਉੱਥੇ ਪਹੁੰਚ ਗਿਆ। ਸਾਧੂਆਂ ਦੇ ਕੋਲ ਜਾ ਕੇ ਇਸ ਨੇ ਸਾਧੂਆਂ ਦੀ ਸੇਵਾ ਕੀਤੀ ਤੇ ਉਹਨਾਂ ਦੇ ਕੋਲੋਂ ਇਸ ਨੂੰ ਪੀਣ ਵਾਸਤੇ ਦੁੱਧ ਤੇ ਖਾਣ ਵਾਸਤੇ ਪ੍ਰਸ਼ਾਦੇ ਮਿਲ ਗਏ, ਜਿਨ੍ਹਾਂ ਨੂੰ ਖਾ ਕੇ ਇਹ ਬੜਾ ਖੁਸ਼ ਹੋਇਆ ਕਿ ਪਹਿਲੇ ਦਿਨ ਬਿਨਾਂ ਗਾਲਾਂ ਪਈਆਂ ਤੋਂ ਰੱਜ ਕੇ ਖਾਣ ਨੂੰ ਵੀ ਮਿਲਿਆ ਤੇ ਪੀਣ ਨੂੰ ਦੁੱਧ ਮਿਲ ਗਿਆ। ਇਸ ਤੋਂ ਇਲਾਵਾ ਮੈਨੂੰ ਹੋਰ ਕੀ ਚਾਹੀਦਾ ਹੈ? ਇਹ ਬਸ ਉਸ ਦਿਨ ਤੋਂ ਲੈ ਕੇ ਉੱਥੇ ਪੱਕਾ ਹੀ ਹੋ ਗਿਆ। ਇਸ ਨੇ ਸਾਧੂਆਂ ਦੀ ਸੇਵਾ ਕਰਨੀ ਤੇ ਰੱਜ ਕੇ ਪ੍ਰਸ਼ਾਦਾ ਛਕਣਾ। ਸਾਧੂ ਵੀ ਇਸ ਤੋਂ ਬੜੇ ਖੁਸ਼ ਹੋਏ, ਕਿਉਂਕਿ ਉਹਨਾਂ ਨੂੰ ਇਸ ਤਰ੍ਹਾਂ ਸੀ ਕਿ ਸਾਨੂੰ ਸੇਵਾਦਾਰ ਮਿਲ ਗਿਆ। ਉਹਨਾਂ ਨੇ ਇਸ ਦੀ ਡਿਊਟੀ ਪਿੰਡ ਤੋਂ ਪ੍ਰਸ਼ਾਦੇ ਲਿਆਉਣ ਲਈ ਲਗਾ ਦਿੱਤੀ। ਹੁਣ ਇਹ ਰੋਜ਼ ਪਿੰਡ ਜਾਂਦਾ, ਗਜਾ ਕਰਕੇ ਪ੍ਰਸ਼ਾਦੇ ਲੈ ਕੇ ਆਉਂਦਾ ਤੇ ਇਸ ਦਾ ਘਰ ਪਰਿਵਾਰ ਸੀ ਜਿਹੜਾ ਉਹ ਬੜੇ ਹੀ ਸੌਖੇ ਹੋ ਗਏ ਕਿ ਚਲੋ ਸਾਡਾ ਖਹਿੜਾ ਛੁੱਟਾ, ਰੋਟੀ ਕੌਣ ਖਵਾਉਂਦਾ ਏ, ਭਾਵੇਂ ਸਕੇ ਮਾਪੇ ਹੀ ਕਿਉਂ ਨਾ ਹੋਣ। ਘਰ ਦਾ ਕੰਮ ਤਾਂ ਘੱਟੋ ਘੱਟ ਕਰਨਾ ਹੀ ਪੈਂਦਾ ਹੈ, ਉਹ ਵੀ ਜਵਾਨੀ ਵਿੱਚ ਖਾਸ ਕਰਕੇ, ਕਿਉਂਕਿ ਹੋਰ ਨਹੀਂ ਤਾਂ ਭੈਣ ਭਰਾਵਾਂ ਦਾ ਹੀ ਵਿਤਕਰਾ ਹੋ ਜਾਂਦਾ ਹੈ। ਤੇ ਸਾਧ ਸੰਗਤ ਜੀ, ਇਹ ਕੰਮ ਨਹੀਂ ਕਰਦਾ ਸੀ। ਅਸੀਂ ਇੰਨਾ ਕੰਮ ਕਰਦੇ ਹਾਂ, ਅਸੀਂ ਸਾਰਾ ਦਿਨ ਮਿਹਨਤ ਕਰਦੇ ਹਾਂ ਤਾਂ ਇਹ ਵਿਹਲੀਆਂ ਖਾਂਦਾ। ਉਸਦੇ ਪਰਿਵਾਰ ਵਾਲੇ ਇਹ ਗੱਲਾਂ ਸਭ ਉਸਨੂੰ ਕਹਿੰਦੇ ਸਨ। ਇਸ ਤਰ੍ਹਾਂ ਉਸਦੇ ਪਰਿਵਾਰ ਵਿੱਚ ਵੀ ਚੱਲਦਾ ਰਹਿੰਦਾ ਸੀ ਤੇ ਹੁਣ ਉਹ ਲੜਕਾ ਸਾਧੂਆਂ ਕੋਲ ਡੇਰੇ 'ਤੇ ਰਹਿੰਦਾ ਸੀ।
ਪਹਿਲਾਂ ਪਹਿਲਾਂ ਤਾਂ ਸਾਧੂ ਵੀ ਖੁਸ਼ ਸਨ ਕਿ ਪਰ ਹੌਲੀ ਹੌਲੀ ਜਿਸ ਤਰ੍ਹਾਂ ਹੀ ਉਸਦੇ ਸੁਭਾਅ ਬਾਰੇ ਸਾਧੂਆਂ ਨੂੰ ਪਤਾ ਲੱਗਾ ਤਾਂ ਉਹ ਤੰਗ ਪਰੇਸ਼ਾਨ ਹੋ ਗਏ। ਉਹਨਾਂ ਨੂੰ ਤਾਂ ਨਾ ਦਿਨੇ ਕੋਈ ਭਗਤੀ ਕਰਨ ਦਿੰਦਾ ਤੇ ਨਾ ਹੀ ਸੇਵਾ ਸਿਮਰਨ ਕਰਨ ਦਿੰਦਾ ਤੇ ਨਾ ਹੀ ਰਾਤ ਨੂੰ। ਉਹ ਬਿਨਾਂ ਮਤਲਬ ਦੀਆਂ ਗੱਲਾਂ ਕਰੀ ਜਾਂਦਾ ਸੀ, ਜਿਸ ਕਰਕੇ ਸਾਧੂ ਆਪਣੀ ਭਗਤੀ ਵੀ ਨਹੀਂ ਕਰ ਪਾਉਂਦੇ ਸਨ। ਉਸ ਦੀ ਇਹ ਆਦਤ ਕਰਕੇ ਉਹ ਪਰੇਸ਼ਾਨ ਹੋ ਗਏ, ਜਿਸ ਕਰਕੇ ਉਹਨਾਂ ਨੇ ਇੱਕ ਦਿਨ ਕਹਿ ਦਿੱਤਾ ਕਿ ਕਾਕਾ, ਤੂੰ ਆਪਣੇ ਘਰੇ ਜਾ ਤੇ ਤੇਰੀ ਲੋੜ ਹੋਈ ਤਾਂ ਅਸੀਂ ਤੈਨੂੰ ਬੁਲਾ ਲਵਾਂਗੇ, ਪਰ ਇਹ ਜਿੱਦਲ ਕਿੱਥੋਂ ਜਾਵੇ। ਇਹ ਕਹਿੰਦਾ ਕਿ ਨਹੀਂ ਬਾਬਾ ਜੀ, ਹੁਣ ਮੇਰਾ ਇੱਥੇ ਹੀ ਜੀਅ ਲੱਗਾ ਹੈ, ਮੈਂ ਇੱਥੋਂ ਕਿਤੇ ਨਹੀਂ ਜਾਣਾ। ਸਾਧੂਆਂ ਨੂੰ ਖਹਿੜਾ ਛਡਾਉਣਾ ਔਖਾ ਹੋ ਗਿਆ। ਉਹਨਾਂ ਨੇ ਰਲ ਕੇ ਇੱਕ ਸਕੀਮ ਬਣਾਈ ਕਿ ਆਪਣੇ ਕੋਲ ਹੋਰ ਤਾਂ ਕੋਈ ਚਾਰਾ ਨਹੀਂ, ਆਪਾਂ ਇੱਥੋਂ ਹੋਰ ਕਿਤੇ ਚਲੇ ਜਾਂਦੇ ਹਾਂ। ਉਹਨਾਂ ਵਿੱਚੋਂ ਇੱਕ ਸਾਧੂ ਕਹਿਣ ਲੱਗਾ ਕਿ ਇਸ ਨੇ ਨਹੀਂ ਮੰਨਣਾ, ਇਹ ਜਿੱਦਲ ਬਹੁਤ ਹੈ, ਆਪਣੇ ਨਾਲ ਹੀ ਇਸ ਨੇ ਤੁਰ ਪੈਣਾ ਹੈ ਤੇ ਫਿਰ ਕੀ ਕਰਾਂਗੇ। ਤਾਂ ਵਿੱਚੋਂ ਕੁਝ ਜਾਣਿਆਂ ਨੇ ਆਖਿਆ ਕਿ ਆਪਾਂ ਇਸ ਤਰ੍ਹਾਂ ਕਰੀਏ ਕਿ ਇਸ ਨੂੰ ਇੱਥੇ ਡੇਰੇ 'ਤੇ ਹੀ ਰਹਿਣ ਦਈਏ ਤੇ ਕੁਝ ਮੱਝਾਂ ਦੇ ਜਾਈਏ ਜਿਨ੍ਹਾਂ ਦੀ ਇਹ ਸਾਂਭ ਸੰਭਾਲ ਕਰਦਾ ਰਹੂ, ਤੇ ਦੂਜਾ ਕੋਈ ਅਜਿਹਾ ਕੰਮ ਦੇ ਕੇ ਜਾਈਏ ਜੋ ਇਹ ਕਰ ਹੀ ਨਾ ਸਕੇ, ਇਸ ਨੂੰ ਆਪਣਾ ਕਿਸੇ ਕੰਮ 'ਤੇ ਲਾ ਦਈਏ ਜੋ ਕਰਨਾ ਨਾਮੁਮਕਿਨ ਹੋਵੇ। ਤਾਂ ਸਾਧੂਆਂ ਨੇ ਇੰਜ ਹੀ ਕੀਤਾ। ਉਸ ਲੜਕੇ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ ਕਿ ਪੁੱਤਰ, ਅਸੀਂ ਪਹਾੜਾਂ 'ਤੇ ਭਗਤੀ ਕਰਨ ਦੇ ਲਈ, ਸੇਵਾ ਸਿਮਰਨ ਕਰਨ ਦੇ ਲਈ ਜਾ ਰਹੇ ਹਾਂ, ਤੈਨੂੰ ਇਹ ਡੇਰਾ ਦੇ ਕੇ ਚੱਲੇ ਹਾਂ, ਤੂੰ ਇਸ ਤਰ੍ਹਾਂ ਕਰੀਂ ਕਿ ਇਸ ਦੀ ਸਾਂਭ ਸੰਭਾਲ ਕਰੀਂ। ਉਹ ਲੜਕਾ ਪਹਿਲਾਂ ਤਾਂ ਨਾ ਮੰਨਿਆ। ਉਹ ਕਹਿੰਦਾ ਕਿ ਮੈਨੂੰ ਵੀ ਨਾਲ ਲੈ ਕੇ ਜਾਓ, ਤੁਸੀਂ ਜਿੱਥੇ ਜਾਓਗੇ ਮੈਂ ਤੁਹਾਡੇ ਨਾਲ ਹੀ ਤੁਹਾਡੀ ਸੇਵਾ ਕਰ ਲਊਂ। ਸਾਧੂਆਂ ਨੂੰ ਇਸ ਗੱਲ ਦਾ ਪਹਿਲਾਂ ਹੀ ਪਤਾ ਸੀ। ਉਹਨਾਂ ਨੇ ਦੂਜਾ ਜਿਹੜਾ ਇਸ ਲਈ ਸਕੀਮ ਬਣਾਈ ਸੀ ਉਹ ਵਰਤੀ। ਉਹਨਾਂ ਨੇ ਇੱਕ ਸੜਿਆ ਹੋਇਆ ਟਿੱਬਾ ਇਸ ਨੂੰ ਫੜਾ ਦਿੱਤਾ, ਬਿਲਕੁਲ ਸੁੱਕੀ ਹੋਈ ਸੜੀ ਹੋਈ ਲੱਕੜ ਦੇ ਦੇ ਦਿੱਤੀ ਤੇ ਕਿਹਾ ਕਿ ਪੁੱਤਰ, ਇਸ ਨੂੰ ਤੂੰ ਮਿੱਟੀ ਦੇ ਵਿੱਚ ਗੱਡ ਦੇ ਤੇ ਪਾਣੀ ਪਾਇਆ ਕਰ। ਜਿੱਦਣ ਇਹ ਲੱਕੜ ਫੁੱਟ ਪਈ, ਇਸ ਦੇ ਪੱਤੇ ਨਿਕਲ ਆਏ, ਉਸ ਦਿਨ ਤੂੰ ਸਾਡੇ ਕੋਲ ਆ ਜਾਵੀਂ। ਸਮਝ ਲਵੀਂ ਕਿ ਸਾਨੂੰ ਤੇਰੀ ਲੋੜ ਹੈ ਤੇ ਅਸੀਂ ਤੈਨੂੰ ਬੁਲਾ ਲਿਆ ਹੈ। ਓਨਾ ਚਿਰ ਤੂੰ ਸਾਡਾ ਡੇਰਾ ਸਾਂਭ ਤੇ ਸਾਡੀ ਭਗਤੀ ਵੀ ਪੂਰੀ ਹੋ ਜਾਏਗੀ। ਇਹ ਲੜਕਾ ਭੋਲੇ ਭਾਅ ਉਹਨਾਂ ਦੀ ਗੱਲ ਮੰਨ ਲੈਂਦਾ ਹੈ, ਪੁੱਟਦਾ ਹੈ ਤੇ ਲੱਕੜ ਨੂੰ ਵਿੱਚ ਗੱਡ ਕੇ ਪਾਣੀ ਪਾਉਣਾ ਸ਼ੁਰੂ ਕਰ ਦਿੰਦਾ ਹੈ। ਸਾਧੂ ਉੱਥੋਂ ਚਲੇ ਜਾਂਦੇ ਹਨ ਤੇ ਲੜਕਾ ਹੁਣ ਰੋਜ਼ ਦੀ ਤਰ੍ਹਾਂ ਗਜ਼ਾ ਕਰਕੇ ਪ੍ਰਸ਼ਾਦਾ ਲੈ ਆਉਂਦਾ ਤੇ ਦੁੱਧ ਉਸ ਕੋਲ ਬਹੁਤ ਸੀ। ਜੇ ਕੋਈ ਵਿਰਲਾ ਵਾਂਝਾ ਰਾਹੀ ਪਾਂਧੀ ਉਸਦੇ ਕੋਲ ਆਉਂਦਾ ਤਾਂ ਉਹ ਪ੍ਰਸ਼ਾਦਾ ਛਕਾ ਦਿਆ ਕਰਦਾ ਤੇ ਖੁਦ ਛਕ ਲਿਆ ਕਰਦਾ। ਤੇ ਰਾਤ ਨੂੰ ਜੇ ਕੋਈ ਠੰਡ ਦੇ ਦਿਨਾਂ ਦੇ ਵਿੱਚ ਉਸਦੇ ਕੋਲ ਰਹਿਣ ਆਉਂਦਾ ਤਾਂ ਉਹ ਵੀ ਉਸ ਨੂੰ ਉੱਥੇ ਡੇਰੇ ਵਿੱਚ ਰਹਿਣ ਦਿੰਦਾ। ਇਸੇ ਤਰ੍ਹਾਂ ਕਰਦੇ ਕਰਦੇ 2 ਮਹੀਨੇ ਦਾ ਸਮਾਂ ਬੀਤ ਗਿਆ। 2 ਮਹੀਨਿਆਂ ਦੇ ਵਿੱਚ ਜਦੋਂ ਉਹ ਇੱਕ ਦਿਨ ਗਜ਼ਾ ਕਰਕੇ ਆ ਰਿਹਾ ਸੀ ਤਾਂ ਉਸ ਨੂੰ ਕਿਸੇ ਦੇ ਰੋਣ ਦੀ ਆਵਾਜ਼ ਸੁਣੀ। ਜਦੋਂ ਉਹ ਕੋਲ ਗਿਆ, ਉਸਨੇ ਦੇਖਿਆ ਤਾਂ ਉੱਥੇ ਇੱਕ ਕੁੱਤੀ ਸੂਈ ਹੋਈ ਸੀ।
ਉਸਦੇ ਛੋਟੇ-ਛੋਟੇ ਕਤੂਰੇ ਦੁੱਧ ਲਈ ਤੜਫ ਰਹੇ ਸਨ, ਭੁੱਖ ਨਾਲ ਰੋ ਰਹੇ ਸਨ, ਕਿਉਂਕਿ ਕੁੱਤੀ ਨੇ ਕੁਝ ਨਾ ਖਾਧਾ ਹੋਣ ਕਰਕੇ ਉਸ ਨੂੰ ਦੁੱਧ ਨਹੀਂ ਆ ਰਿਹਾ ਸੀ ਤੇ ਬੱਚੇ ਭੁੱਖੇ ਵਿਲਕ ਰਹੇ ਸਨ। ਇਸ ਨੂੰ ਤਰਸ ਆਇਆ, ਪਰ ਅੱਜ ਹਜੇ ਤੱਕ ਇਸ ਦੇ ਕੋਲ ਕੋਈ ਪ੍ਰਸ਼ਾਦਾ ਵੀ ਨਹੀਂ ਸੀ। ਤਾਂ ਫਿਰ ਡੇਰੇ ਤੇ ਵਾਪਸ ਆਉਂਦਾ ਤੇ ਉੱਥੋਂ ਸੁੱਕੇ ਪ੍ਰਸ਼ਾਦੇ ਜੋ ਰਾਤ ਦੇ ਉਸ ਕੋਲ ਪਏ ਸਨ, ਉਹਨਾਂ ਨੂੰ ਦੁੱਧ ਦੇ ਵਿੱਚ ਭਿਉਂ ਕੇ ਉਸ ਕੁੱਤੀ ਨੂੰ ਪਾਉਣ ਲਈ ਲੈ ਗਿਆ ਤੇ ਨਾਲ ਹੀ ਇੱਕ ਕੰਬਲ ਦਾ ਟੋਟਾ ਉਸ ਕੁੱਤੀ ਤੇ ਕਤੂਰਿਆਂ ਤੇ ਪਾ ਕੇ ਆਇਆ, ਕਿਉਂਕਿ ਠੰਡ ਬਹੁਤ ਜ਼ਿਆਦਾ ਸੀ। ਇਸ ਤਰ੍ਹਾਂ ਹੀ ਇਹ ਰੋਜ਼ ਜਦੋਂ ਵੀ ਗਜ਼ਾ ਕਰਕੇ ਆਉਂਦਾ ਤਾਂ ਉਸ ਕੁੱਤੀ ਨੂੰ ਤੇ ਉਸਦੇ ਬੱਚਿਆਂ ਨੂੰ ਰੋਟੀ ਤੇ ਦੁੱਧ ਪਾ ਕੇ ਆਉਂਦਾ। ਕਿੰਨੇ ਹੀ ਦਿਨ ਇਹ ਇਸੇ ਤਰ੍ਹਾਂ ਕਰਦਾ ਰਿਹਾ, ਉਹਨਾਂ ਦੀ ਸੇਵਾ ਕਰਦਾ ਰਿਹਾ ਤੇ ਕੁੱਤੀ ਦੇ ਬੱਚੇ ਜਿਹੜੇ ਸਨ ਉਹ ਵੀ ਥੋੜ੍ਹੇ ਕਾਮਯਾਬ ਹੋ ਗਏ। ਇੱਕ ਦਿਨ ਉਹ ਤੁਰਦੇ ਤੁਰਦੇ ਇਸ ਦੇ ਮਗਰ ਡੇਰੇ ਵਿੱਚ ਆ ਗਏ। ਇਹ ਰੋਜ਼ ਉਹਨਾਂ ਨੂੰ ਰੋਟੀ ਅਤੇ ਦੁੱਧ ਪਾਉਂਦਾ ਤੇ ਉਧਰ ਲੱਕੜ ਦੇ ਸੁੱਕੇ ਹੋਏ ਟਿੱਬੇ ਨੂੰ ਜੋ ਉਸਨੇ ਗੱਡਿਆ ਸੀ ਉਸ ਨੂੰ ਪਾਣੀ ਪਾਉਂਦਾ ਰਹਿੰਦਾ। ਇੱਕ ਦਿਨ ਜਦੋਂ ਅਚਾਨਕ ਇਸ ਦੀ ਨਿਗਾਹ ਪਈ ਤਾਂ ਉਹ ਲੱਕੜ ਫੁੱਟੀ ਹੋਈ ਸੀ। ਉਸਨੇ ਥੋੜ੍ਹੇ ਜਿਹੇ ਪੱਤੇ ਕੱਢੇ ਹੋਏ ਸਨ ਤੇ ਇਸ ਦੀ ਖੁਸ਼ੀ ਦੀ ਕੋਈ ਹੱਦ ਨਾ ਰਹੀ। ਖੁਸ਼ ਹੋਇਆ ਕਿਉਂਕਿ ਉਹ ਸੁੱਕੀ ਲੱਕੜ ਜਿਸ ਤੇ ਕਿਸੇ ਨੂੰ ਉਮੀਦ ਨਹੀਂ ਸੀ ਕਿ ਉਹ ਫੁੱਟ ਪਊਗੀ, ਉਸਨੇ ਪੱਤੇ ਕੱਢ ਲਏ ਸਨ। ਉਸਨੇ ਇਹ ਲੱਕੜ ਪੁੱਟੀ ਤੇ ਸਾਧੂਆਂ ਦੀ ਭਾਲ ਵਿੱਚ ਤੁਰ ਪਿਆ। ਲੜਕਾ ਲੱਭਦੇ ਲਭਾਉਂਦੇ ਉੱਥੇ ਪਹੁੰਚ ਗਿਆ ਜਿੱਥੇ ਸਾਧੂਆਂ ਨੇ ਡੇਰਾ ਲਗਾਇਆ ਹੋਇਆ ਸੀ। ਸਾਧੂ ਲੜਕੇ ਨੂੰ ਦੇਖ ਕੇ ਹੈਰਾਨ ਰਹਿ ਗਏ। ਉਹ ਕਹਿਣ ਲੱਗੇ ਕਿ ਜਦੋਂ ਸਾਨੂੰ ਤੇਰੀ ਲੋੜ ਹੋਈ ਅਸੀਂ ਤੈਨੂੰ ਆਪੇ ਬੁਲਾ ਲੈਣਾ ਸੀ। ਤਾਂ ਉਸ ਲੜਕੇ ਨੇ ਉਹ ਸੁੱਕੀ ਲੱਕੜ ਜੋ ਫੁੱਟੀ ਹੋਈ ਸੀ, ਹਰੀ ਹੋ ਚੁੱਕੀ ਸੀ, ਉਹਨਾਂ ਦੇ ਅੱਗੇ ਕਰ ਦਿੱਤੀ ਕਿ ਇਹ ਫੁੱਟ ਪਈ ਹੈ, ਸਮਝ ਲਓ ਤੁਹਾਨੂੰ ਮੇਰੀ ਲੋੜ ਹੈ। ਤਾਂ ਉਹ ਸਾਧੂ ਹੈਰਾਨ ਹੋ ਗਏ ਤੇ ਇਸ ਦੇ ਪੈਰੀਂ ਹੱਥ ਲਗਾਉਣ ਲੱਗੇ। ਹੁਣ ਇਹ ਸਾਧੂਆਂ ਦੇ ਪੈਰੀਂ ਹੱਥ ਲਾਵੇ ਤੇ ਸਾਧੂ ਇਸ ਦੇ, ਕਿਉਂਕਿ ਸਾਧੂ ਇਹ ਚਮਤਕਾਰ ਦੇਖ ਕੇ ਹੈਰਾਨ ਸਨ ਕਿ ਇਹ ਸੁੱਕੀ ਹੋਈ ਲੱਕੜ ਕਿਸ ਤਰ੍ਹਾਂ ਫੁੱਟ ਸਕਦੀ ਹੈ, ਕਿਉਂਕਿ ਇਹ ਤਾਂ ਇੱਕ ਪਾਸਿਓਂ ਸੜੀ ਹੋਈ ਸੀ। ਇਹ ਚਮਤਕਾਰ ਦੇਖ ਕੇ ਉਹ ਇਸ ਦੇ ਪੈਰੀਂ ਹੱਥ ਲਾ ਰਹੇ ਸਨ, ਕਿਉਂਕਿ ਉਹ ਕਹਿਣ ਲੱਗੇ ਜੋ ਅਸੀਂ ਨਹੀਂ ਕਰ ਸਕੇ ਉਹ ਤੂੰ ਕਰ ਲਿਆ। ਫਿਰ ਉਹਨਾਂ ਨੇ ਇਸ ਤੋਂ ਪੁੱਛਿਆ ਕਿ ਤੂੰ ਅਜਿਹਾ ਸਾਡੇ ਮਗਰੋਂ ਕੀ ਕੀਤਾ? ਤਾਂ ਇਸ ਨੇ ਸਾਰੀ ਗੱਲ ਦੱਸੀ। ਗਜ਼ਾ ਕਰਕੇ ਲੈ ਕੇ ਆਉਂਦਾ ਸਾਂ, ਜੋ ਵੀ ਰਾਹੀ ਪਾਂਧੀ ਆਉਂਦਾ ਸੀ ਉਸ ਨੂੰ ਪ੍ਰਸ਼ਾਦਾ ਛਕਾਉਂਦਾ ਸਾਂ, ਪਸ਼ੂਆਂ ਨੂੰ ਸਾਂਭਦਾ ਰਿਹਾ ਤੇ ਠੰਡ ਦੇ ਦਿਨਾਂ ਦੇ ਵਿੱਚ ਇੱਕ ਕੁੱਤੀ ਤੇ ਉਸਦੇ ਨਿੱਕੇ ਨਿੱਕੇ ਕਤੂਰੇ ਜੋ ਠੰਡ ਵਿੱਚ ਠਰ ਰਹੇ ਸਨ, ਉਹਨਾਂ ਦੀ ਸਾਂਭ ਸੰਭਾਲ ਕੀਤੀ ਕਿ ਕਿਤੇ ਇਹ ਭੁੱਖੇ ਨਾ ਮਰ ਜਾਣ। ਤਾਂ ਉਹ ਸਾਧੂ ਸਾਹਿਬ ਸਮਝ ਗਏ ਕਿ ਜੋ ਅਸੀਂ ਨਹੀਂ ਕਰ ਸਕੇ ਉਹ ਇਸ ਨੇ ਕਰ ਲਿਆ। ਉਹਨਾਂ ਨੇ ਕਿਹਾ ਕਿ ਸੱਚਮੁੱਚ ਹੀ ਤੂੰ ਰੱਬ ਪ੍ਰਾਪਤ ਕਰ ਲਿਆ। ਅਸੀਂ ਤਾਂ ਥਾਂ ਥਾਂ ਤੇ ਡੇਰੇ ਬਣਾਈ ਜਾਂਦੇ ਹਾਂ, ਪਰ ਸਾਡੇ ਨਾਲ ਕਦੇ ਵੀ ਕੋਈ ਐਸਾ ਕਰਿਸ਼ਮਾ ਨਹੀਂ ਹੋਇਆ, ਇਹੋ ਜਿਹਾ ਚਮਤਕਾਰ ਨਹੀਂ ਹੋਇਆ ਜੋ ਤੇਰੇ ਨਾਲ ਤੇਰੇ ਭੋਲੇ ਭਾ ਹੋ ਗਿਆ, ਕਿਉਂਕਿ ਭਾਵੇਂ ਤੂੰ ਬੋਲਦਾ ਜ਼ਿਆਦਾ ਹੈ ਪਰ ਤੇਰਾ ਅੰਦਰ ਸੱਚਾ ਹੈ। ਤੂੰ ਇੱਕ ਸੁੱਕੇ ਟਿੱਬੇ ਨੂੰ ਸੁਰਜੀਤ ਕਰ ਦਿੱਤਾ। ਤਾਂ ਸਾਧ ਸੰਗਤ ਜੀ, ਅੱਜ ਦੀ ਜਿਹੜੀ ਇਹ ਕਥਾ ਹੈ, ਇਹ ਕਹਾਣੀ ਸੁਣਾਈ ਹੈ, ਇਸ ਦਾ ਮਤਲਬ ਇਹੀ ਸੀ ਕਿ ਅਸੀਂ ਨਿਰਸਵਾਰਥ ਹੋ ਕੇ ਜੇਕਰ ਸੇਵਾ ਕਰਦੇ ਹਾਂ, ਨਿਰਸਵਾਰਥ ਕੀਤੀ ਹੋਈ ਸੇਵਾ ਦਾ ਫਲ ਸਾਨੂੰ ਜ਼ਰੂਰ ਮਿਲਦਾ ਹੈ। ਕਿਸੇ ਨਾਲ ਭੇਦਭਾਵ ਨਾ ਕਰੋ, ਨਫ਼ਰਤ ਨਾ ਕਰੋ, ਮਨ ਦੇ ਵਿੱਚ, ਹਿਰਦੇ ਵਿੱਚ ਦਇਆ ਭਾਵਨਾ ਹੋਵੇ ਤੇ ਕੀਤੀ ਸੱਚੀ ਸੇਵਾ ਇੱਕ ਦਿਨ ਰੰਗ ਜ਼ਰੂਰ ਲਗਾਉਂਦੀ ਹੈ। ਜਿਸ ਤਰ੍ਹਾਂ ਉਸ ਲੜਕੇ ਨੇ ਆਪਣੇ ਸੁੱਤੇ ਭਾ ਵੀ ਜਗਾ ਲਏ ਤੇ ਉਸ ਨੂੰ ਤਾਂ ਪਤਾ ਵੀ ਨਹੀਂ ਸੀ ਕਿ ਉਹ ਜੋ ਸੇਵਾ ਕਰ ਰਿਹਾ ਹੈ ਉਸ ਦਾ ਕੀ ਫਲ ਮਿਲਣਾ ਹੈ। ਉਹ ਸਾਧੂ ਪਹਾੜਾਂ ਤੇ ਜਾ ਕੇ ਸਾਧਨਾ ਕਰਕੇ ਵੀ ਕੁਝ ਖੱਟ ਨਹੀਂ ਪਾਏ ਜੋ ਉਸ ਲੜਕੇ ਨੇ ਸੇਵਾ ਕਰਕੇ ਪਾ ਲਿਆ। ਇਸ ਲਈ ਕਿਸੇ ਨੂੰ ਮਾੜਾ ਚੰਗਾ ਨਾ ਕਹੋ। ਪਰਮਾਤਮਾ ਨੇ ਜਿਸ ਨੂੰ ਵੀ ਬਣਾਇਆ ਹੈ, ਕੁਝ ਸੋਚ ਸਮਝ ਕੇ ਹੀ ਬਣਾਇਆ ਹੈ। ਕਿਸੇ ਦੇ ਵਿੱਚ ਵੀ ਨੁਕਸ ਨਾ ਕੱਢੋ, ਜਾਣੀ ਰੱਬ ਦੀ ਰਚੀ ਹੋਏ ਸਵਾਲ ਕਰਨਾ, ਪਰ ਅਸੀਂ ਕੌਣ ਹੁੰਦੇ ਹਾਂ ਰੱਬ ਨੂੰ ਸਵਾਲ ਕਰਨ ਵਾਲੇ? ਇਸ ਲਈ ਕਿਸੇ ਦੇ ਨਾਲ ਭੇਦਭਾਵ ਨਾ ਕਰੋ, ਸੱਚੇ ਮਨ ਦੇ ਨਾਲ ਸੇਵਾ ਸਿਮਰਨ ਕਰੋ। ਜਿੰਨਾ ਸਿਮਰਨ ਦਾ ਫਲ ਮਿਲਦਾ ਹੈ, ਓਨਾ ਹੀ ਇਹਨਾਂ ਹੱਥਾਂ ਨਾਲ ਕੀਤੀ ਹੋਈ ਸੇਵਾ ਦਾ ਫਲ ਮਿਲਦਾ ਹੈ। ਕਿਸੇ ਵੀ ਬੇਜ਼ੁਬਾਨ ਦੀ ਸੇਵਾ ਕਰਨਾ ਸਭ ਤੋਂ ਵੱਡਾ ਕਾਰਜ ਹੈ। ਤਾਂ ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਜੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।